ਸਾਧ ਸੰਗਤ ਜੀ, ਤੁਸੀਂ ਬਹੁਤ ਖੁਸ਼ ਹੋਵੋਗੇ ਵੀ ਰਾਹੁਲ ਗਾਂਧੀ ਨੇ ਝੂਠੀਆਂ ਵੋਟਾਂ ਦੇ ਖੁਲਾਸੇ ਕਰਤੇ। ਇਹ ਪਰ ਬੀ ਟੀਮ ਹੈ ਨਿਊ ਵਰਲਡ ਆਰਡਰ ਵਾਲਿਆਂ ਦੀ। ਜੇ ਰਾਹੁਲ ਗਾਂਧੀ ਨੂੰ ਇੰਨੀ ਤੁਹਾਡੀ ਚਿੰਤਾ ਹੈ ਤਾਂ ਇਹਨੇ ਕੇਸ ਕਿਉਂ ਨਹੀਂ ਕਰਿਆ? ਨਾਲੇ ਤਾਂ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਉਹਨੇ ਐਡੀ ਵੱਡੀ ਚੋਰੀ ਕਰੀ, ਧਾਂਦਲੀ ਕਰੀ, ਉਹਨਾਂ ਨੂੰ ਸਜ਼ਾ ਕਿਉਂ ਨਹੀਂ ਕਰਾ ਰਿਹਾ? ਮੋਦੀ ਜੀ ਨੂੰ ਸਜ਼ਾ ਕਿਉਂ ਨਹੀਂ ਕਰਾ ਰਿਹਾ? ਇੱਕ ਚੀਜ਼ਾਂ ਡਿਕਲੇਅਰ ਕਰਤੀਆਂ ਕਿਉਂਕਿ ਅਗਲੀ ਵਾਰ ਉਹੀ ਸਾਰੇ ਦਾਇਰੇ ਨੂੰ ਆਪਣੇ ਹੱਕ 'ਚ ਵਰਤਣਾ ਹੈ। ਤੇ ਤੁਹਾਡੇ ਤਾਂ ਸਾਰੇ ਹੀ ਅਗੇਂਸਟ ਨੇ, ਚਾਹੇ ਬੀਜੇਪੀ ਆ ਜੇ, ਚਾਹੇ ਕਾਂਗਰਸ ਆ ਜੇ। ਐਫਡੀਆਈ ਕਾਂਗਰਸ ਲੈ ਕੇ ਆਈ ਸੀ, ਉਹਨੂੰ ਅੱਗੇ ਤੇ ਅੱਗੇ ਸਟੈਪ ਬਾਏ ਸਟੈਪ ਉਹੀ ਨੀਤੀਆਂ ਨੂੰ ਲਾਗੂ ਮੋਦੀ ਜੀ ਨੇ ਕਰਿਆ। ਇਸ ਕਰਕੇ ਆਪਣੇ ਤਾਂ ਜਿਵੇਂ ਕਹਿੰਦੇ ਹੁੰਦੇ ਨੇ, ਜਿਹੜਾ ਗੇਹੂੰ ਨੇ ਤਾਂ ਪਿਸਣਾ ਹੀ ਪਿਸਣਾ ਹੈ। ਇੱਕ ਪੌੜ ਮੋਦੀ ਜੀ ਦਾ, ਇੱਕ ਰਾਹੁਲ ਗਾਂਧੀ ਦਾ, ਵਿਚਾਲੇ ਇਹਨਾਂ ਨੇ ਪੀੜਨਾ ਹੀ ਪੀੜਨਾ ਹੈ। ਤੁਸੀਂ ਇੱਕੋ ਤਰੀਕੇ ਬਚ ਸਕਦੇ ਹੋ। ਆਓ ਪਿੰਡਾਂ 'ਚ ਲਾਮਬੰਦੀ ਕਰੀਏ ਤੇ ਇਕੱਠੇ ਹੋਈਏ, ਪੁਰਾਣਾ ਜਿਹੜਾ ਏਕਾ ਸੀ, ਪਿਆਰ ਸੀ ਇੱਕ ਦੂਜੇ ਨਾਲ, ਉਹ ਦੁਬਾਰਾ ਬਰਕਰਾਰ ਕਰੀਏ।